Audio Jungle. Audio Jungle. Audio Jungle. Audio Jungle. Audio Jungle.
ਕੀ ਮਾਮਲਾ ਜਿਹੜਾ ਅੱਜ ਪ੍ਰੈਸ ਕਾਨਫਰੰਸ?
ਅ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਸਾਰੇ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬ ਦੇ ਵੱਲੋਂ ਸਾਰੀ ਸਬ ਡਿਵੀਜ਼ਨਾਂ ਦੇ ਵਿੱਚ ਨਾਈਟ ਐਂਡ ਡੇ ਡੋਮੀਨੇਸ਼ਨ ਕਰਾਇਆ ਜਾਂਦਾ ਹੈ ਔਰ ਇਸੀ ਲੜੀ ਦੇ ਤਹਿਤ ਸੀਆਈਏ ਨੂੰ ਸਪੈਸ਼ਲ ਟਾਸਕਿੰਗ ਦਿੱਤੀ ਜਾਂਦੀ ਹੈ। ਸਾਰੀ ਸੀਆਈਏ ਟੀਮ ਉਸ ਸਪੈਸ਼ਲ ਟਾਸਕਿੰਗ ਨੂੰ ਡੇ ਐਂਡ ਨਾਈਟ ਦੇ ਵਿੱਚ ਸਪੈਸ਼ਲ ਆਪਰੇਸ਼ਨ ਕਰਦੀ ਹੈ। ਇਸੀ ਲੜੀ ਦੇ ਤਹਿਤ ਸੀਆਈਏ ਇੰਚਾਰਜ ਨਰਪਿੰਦਰ ਦੇ ਸੁਪਰਵਿਜ਼ਨ ਹੇਠ ਆਪਾਂ ਇਸ ਤੋਂ ਪਹਿਲੇ ਵੀ ਆਪਰੇਸ਼ਨ ਕੀਤਾ ਸੀ ਔਰ ਹੁਣ ਵੀ ਸੀਆਈਏ ਟੀਮ ਨੇ ਇੱਕ ਆਪਰੇਸ਼ਨ ਕੀਤਾ ਹੈ, ਜਿਹਦੇ ਵਿੱਚ ਸਾਡੇ ਜ਼ਿਲ੍ਹੇ 'ਚ ਜਿਹੜੇ ਐਕਟਿਵ ਗੈਂਗ ਨੇ, ਜਿਹੜੇ ਪਿਸਤੌਲ ਔਰ ਚਾਕੂ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਅ, ਜਿਹੜੀ ਚਲਾਈ ਜਾ ਰਹੀ ਸੀ। ਇਹਨਾਂ ਨੇ ਸੱਤ ਦੋਸ਼ੀ ਸੀਗੇ, ਸੱਤ ਬੰਦੇ ਸੀਗੇ ਜਿਨ੍ਹਾਂ ਨੂੰ ਆਇਡੈਂਟੀਫਾਈ ਕੀਤਾ ਔਰ ਇਹਨਾਂ ਨੇ ਰੇਡ ਕੀਤੀ। ਉੱਥੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬੜੀ ਦਲੇਰੀ ਨਾਲ ਪੂਰੀ ਟੀਮ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਉਹਦੇ ਵਿੱਚ ਇੱਕ ਬੰਦਾ ਫਰਾਰ ਹੋ ਗਿਆ, ਬਟ ਛੇ ਬੰਦੇ ਇਹਨਾਂ ਨੇ ਫੜ ਲਏ। ਜਿਹੜੇ ਬੰਦੇ ਫੜੇ ਗਏ, ਉਹਨਾਂ ਦੇ ਕੋਲੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਪਿਸਤੌਲ ਔਰ ਦੋ ਤਲਵਾਰਾਂ ਸੀਗੀ ਔਰ ਲੋਹੇ ਦੀ ਰੋਡ ਸੀਗੀ ਔਰ ਇਹ ਇਹਨਾਂ ਤੋਂ ਰਿਕਵਰੀ ਕੀਤੀ ਹੈ। ਇਹ ਕੋਈ ਬੜੇ ਕਾਰਵਾਈ ਨੂੰ ਅੰਜਾਮ ਦੇਣ ਵਾਸਤੇ ਇੱਥੇ ਆਏ ਸੀ ਅ, ਤੋ ਟੀਮ ਨੇ ਦਲੇਰੀ ਨਾਲ ਕੰਮ ਕਰਕੇ ਉਹ ਜਿਹੜੀ ਇਹਨਾਂ ਦੇ ਲੁੱਟ ਖੋਹ ਦੀ ਵਾਰਦਾਤ ਕਰਨੀ ਸੀ, ਉਹਨੂੰ ਰੋਕਿਆ ਗਿਆ ਹੈ। ਜਿਹੜੇ ਬੰਦੇ ਫੜੇ ਗਏ ਹੈ, ਇਹ ਬੰਦੇ ਇਸ ਤੋਂ ਪਹਿਲੇ ਵੀ ਇਹੋ ਜਿਹੀ ਕਾਰਗੁਜ਼ਾਰੀ ਕਰਦੇ ਸੀ। ਸੋ ਉਸ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਗੈਂਗ ਔਰ ਜ਼ਿਲ੍ਹੇ, ਆਪਣੇ ਜ਼ਿਲ੍ਹੇ, ਨੇੜੇ ਤੇੜੇ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਐਕਟਿਵ ਸੀਗਾ, ਉਹਨਾਂ ਨੂੰ ਫੜਿਆ।
ਸਰ, ਮਾਮਲਾ ਦਰਜ ਹੈ ਕੋਈ ਇਹਨਾਂ ਦੇ ਉੱਪਰ?
ਹਾਂ, ਬਿਲਕੁਲ ਜੀ, ਇਹਨਾਂ 'ਚ ਜਿਹੜੇ ਦੋ ਦੋਸ਼ੀ ਹੈ, ਉਹਦੇ ਵਿੱਚ ਇੱਕ ਦੋਸ਼ੀ ਤੇ ਅੱਠ ਮਾਮਲੇ ਦਰਜ ਹੈ, ਉਹੀ ਲੁੱਟਾ ਖੋਆ ਦੇ ਮਾਮਲੇ ਹੈ, ਸਨੈਚਿੰਗ ਦੇ ਮਾਮਲੇ ਹੈ। ਇੱਕ ਦੋਸ਼ੀ ਹੈ, ਉਹਦੇ 'ਚ ਚਾਰ ਮਾਮਲੇ ਦਰਜ ਹੈ।
ਕੁੱਲ ਕਿੰਨੇ ਬੰਦੇ ਸੀਗੇ, ਕਿੰਨੇ ਫੜੇ ਨੇ?
ਟੋਟਲ ਸੱਤ ਬੰਦੇ ਸੀਗੇ ਜੀ। ਸੱਤ ਤੋਂ ਛੇ ਬੰਦੇ ਇਹਨਾਂ ਨੇ ਫੜ ਲਏ ਮੌਕੇ 'ਚ, ਇੱਕ ਬੰਦਾ ਫਰਾਰ ਹੈ, ਉਹਦੀ ਭਾਲ ਕੀਤੀ ਜਾ ਰਹੀ ਹੈ, ਉਹ ਵੀ ਅ, ਛੇਤੀ ਫੜਾ ਜਾਊਗਾ।
ਸਰ।
ਕਿੱਥੋਂ ਗ੍ਰਿਫਤਾਰ ਕੀਤਾ?
ਇਹ ਸਰਹਿੰਦ ਤੋਂ ਗ੍ਰਿਫਤਾਰੀ ਹੈ ਕੀਤੀ ਹੈ ਇਹਨਾਂ ਦੀ ਜੀ। ਔਰ ਲੁੱਟਾ ਖੋਹ ਕਿਤੇ ਵੀ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜਾਂ ਖੰਨਾ ਨੇੜੇ ਤੇੜੇ ਜ਼ਿਲ੍ਹੇ ਦੇ ਵਿੱਚ ਵੀ ਇਹ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਕੋਈ ਵਹੀਕਲ ਵਗੈਰਾ ਵੀ ਬਰਾਮਦ ਹੋਇਆ?
ਵਹੀਕਲ ਉਸ ਵੇਲੇ ਉਸ ਵੇਲੇ ਇਹਨਾਂ ਦੇ ਕੋਲ ਦੋ ਮੋਟਰਸਾਈਕਲ ਸੀਗੇ, ਜਿਹੜੇ ਉਹਦੇ ਬਾਅਦ ਬਰਾਮਦ ਕੀਤੇ ਗਏ ਹੈ, ਕਿਉਂਕਿ ਉਸ ਵੇਲੇ ਪੈਦਲ ਸੀਗੇ, ਆਪਣੇ ਘਰ ਨੂੰ ਅੰਜਾਮ ਦੇਣ ਜਾ ਰਹੇ ਸੀ। ਦੋ ਵਹੀਕਲ ਇਹਨਾਂ ਤੋਂ ਬਰਾਮਦ।
ਹੋਰ ਵੀ ਇਹਨਾਂ ਦਾ ਸਰ ਇਹਨਾਂ ਤੋਂ ਮੁਕਾਬਲਾ ਹੋ ਸਕਦਾ ਕੁਛ?
ਬਿਲਕੁਲ ਜੀ, ਇਹ ਤੋਂ ਜਿਹੜਾ ਬਾਕੀ ਇਹਨਾਂ ਨੇ ਇਸ ਤੋਂ ਪਹਿਲੇ ਜਿਹੜੀ ਵਾਰਦਾਤਾਂ ਕੀਤੀ ਹੈ, ਸਾਡਾ ਮੰਤਵ ਹੈ ਹੁਣ ਉਹ ਵਾਰਦਾਤਾਂ ਨੂੰ ਟਰੇਸ ਕਰਨਾ ਕਿ ਇਸ ਤੋਂ ਪਹਿਲੇ ਹੋਰ ਕੀ ਕੀ ਵਾਰਦਾਤਾਂ ਇਹਨਾਂ ਨੇ ਕੀਤੀ।
ਸਰ, ਕਿੱਥੋਂ ਕਿੱਥੋਂ ਦੇ ਨੇ ਜੀ ਇਹ, ਰਾਜ ਬਾਹਰੀ ਰਾਜ ਦੇ?
ਇਹ ਅ, ਵੈਸੇ ਕੁਝ ਬੰਦੇ ਸੀਗੇ ਜਿਹੜੇ ਕਿ ਇਸ ਤੋਂ ਪਹਿਲੇ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਬਿਹਾਰ ਦਾ, ਬਾਹਰ ਦਾ ਹੈਗਾ, ਬਟ ਹੁਣ ਇਹ ਕਾਫੀ ਲੰਬੇ ਟਾਈਮ ਤੋਂ ਫਤਿਹਗੜ੍ਹ ਔਰ ਅ, ਮੰਡੀ ਗੋਬਿੰਦਗੜ੍ਹ ਦੇ ਏਰੀਏ 'ਚ ਹੀ ਰਹਿੰਦੇ ਹੈ।
ਠੀਕ ਹੈ।